ਤੇ ਦੂਜੀ ਗੱਲ ਮੁਸ਼ਕਲਾਂ ਦੇ ਵਿੱਚ ਭੱਜ ਗਏ ਨਾ ਇੱਕ ਕਵੀ ਦੇ ਬੋਲ ਨੇ ਇਹ ਤੁਹਾਡੇ ਲਈ ਨੇ ਜਿੰਨੇ ਵੀ ਨਹੀਂ ਇੱਕ ਰੁੱਖ ਨੂੰ ਅੱਗ ਲੱਗੀ ਸੀ ਤੇ ਉਥੇ ਪੱਤੇ ਵੀ ਸੜ ਰਹੇ ਸੀ ਤੇ ਉਥੇ ਪੰਛੀ ਵੀ ਸੜੀ ਜਾਣ ਕੋਈ ਸਿਆਣਾ ਲੰਘਿਆ ਉਹਨੇ ਕਿਹਾ ਆਗ ਲੱਗੀ ਹੈ ਪੇੜ ਕੋ ਔਰ ਜਲ ਰਹੇ ਹੈ ਪਾਦ ਤੂੰ ਉੜ ਕਿਉ ਨਹੀਂ ਜਾਤੇ ਕਿ ਆ ਪੰਖ ਨਹੀਂ ਤੁਮਰੇ ਪਾਸ ਕਹਿੰਦੇ ਤੁਹਾਨੂੰ ਖੰਭ ਦਿੱਤੇ ਰੱਬ ਨੇ ਉੱਠ ਜੋ ਤੇ ਪੰਛੀ ਵਫਾਦਾਰ ਬੜੇ ਸੀ ਉਹ ਕਹਿੰਦੇ ਫਲ ਖਾਏ ਇਸ ਪੇੜ ਕੇ ਔਰ ਬੀਠ ਲਬੇੜੇ ਪਾਦ ਅਬ ਆਗ ਲੱਗੀ ਹੈ ਇਸ ਕੋ ਤੋ ਕਿਉ ਨਾ ਜਲੇ ਸਾਥ ਕੀ ਹੋ ਗਿਆ ਅੱਗ ਲੱਗ ਗਈ ਇਹਦੇ ਫਲ ਖਾਦੇ ਨੇ ਉੱਡਾਂਗੇ ਨਹੀਂ ਕੀ ਹੋ ਗਿਆ ਪੰਥ ਤੇ ਮੁਸ਼ਕਲਾਂ ਆਉਂਦੀਆਂ ਨੇ ਅੱਜ ਸਾਡੇ ਗੁਰਦੁਆਰਿਆਂ ਤੇ ਕਬਜ਼ਿਆਂ ਦੀਆਂ ਤਿਆਰੀਆਂ ਗੱਲ ਦੱਖਣ ਭਾਰਤ ਤੋਂ ਸ਼ੁਰੂ ਹੁੰਦੀ ਹੈ ਹਾਜ਼ੂਰ ਸਾਹਿਬ ਸਾਡਾ ਤਖਤ ਹੈ ਸਾਡੀ ਜਿੰਦ ਹੈ ਸਾਡੀ ਯਾਨ ਹੈ ਅਸੀਂ ਤੇ ਨਨਕਾਣਾ ਸਾਹਿਬ ਨਹੀਂ ਭੁੱਲੇ ਮੈਂ ਅਕਤੂਬਰ ਚ ਗਿਆ ਮਾਂ ਉਧਰੋਂ ਜਦੋਂ ਇੱਧਰ ਆਉਣ ਲੱਗੇ ਤੇ ਦਿਲ ਦੇ ਵਿੱਚ ਆਉਂਦਾ ਸੀ ਬਾਦਸ਼ਾਹ ਪਰਤ ਕੇ ਪਤਾ ਨਹੀਂ ਕਿੰਦਣਾਣਾ ਸਾਡੇ ਨੇ ਨਾ ਅਸੀਂ ਕਿਦਾਂ ਭੁੱਲ ਜਾਾਂਗੇ ਅਸੀਂ ਗੁਰਦੁਆਰਿਆਂ ਗੁਰਧਾਮਾਂ ਨੂੰ ਪਿਆਰ ਕਰਦੇ ਆਂ ਤੇ ਸਾਡੇ ਤਖਤਾਂ ਦੇ ਉੱਤੇ ਕਬਜ਼ਿਆਂ ਦੀ ਗੱਲ ਚੱਲੀ ਦਿੱਲੀ ਤੋਂ ਆ ਸ਼ੰਭੂ ਬਾਡਰ ਤੇ ਗੱਲ ਆਈ ਧਾਮੀ ਸਾਹਿਬ ਬੈਠੇ ਨੇ ਜਿਸ ਦਿਨ ਸਿੱਖਾਂ ਦੀ ਐਸਜੀਪੀਸੀ ਕਮਜ਼ੋਰ ਹੋ ਗਈ ਜਾਂ ਟੁੱਟ ਗਈ ਤੇ ਫੇਰ ਸਿੱਖਾਂ ਦੇ ਪੱਲੇ ਬੁੱਧਾ ਕੁਛ ਰਹਿਣਾ ਨਹੀਂ ਅਸੀਂ ਟੁੱਟ ਜਾਵਾਂਗੇ ਅਸੀਂ ਵਿਖੜ ਜਾਵਾਂਗੇ ਇਹ ਸਾਡੇ ਬਜ਼ੁਰਗਾਂ ਨੇ ਸੰਸਥਾਾਂ માં ਕਾਇਮ ਕੀਤੀਆਂ ਨੇ ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣੀਆਂ ਜ਼ਰੂਰੀ ਨੇ ਗੁਰੂ ਦੀ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰੂੰਗਾ ਸੱਚੇ ਬਾਦਸ਼ਾਹ ਨੇ ਆਤਮਾ ਗ੍ਰੰਥ ਵਿੱਚ ਸਰੀਰ ਗੁਰੂ ਪੰਥ ਵਿੱਚ ਇਹ ਭਾਵਨਾ ਲੈ ਕੇ ਆਪਾਂ ਚੱਲਿਏ ਆਪਾਂ ਵਿਚਰਿਏ ਦੇਖੋ ਮਰਨ ਲਿਖਾਇ ਮੰਡਲ ਮੈਂ ਆਈ ਮਰਨਾ ਤੇ ਸਾਰਿਆਂ ਹੀ ਪਰ ਗੁਰੂ ਨੇ ਸਾਨੂੰ ਆਪਣੀ ਭੈ ਭਾਵਨੀ ਦੇ ਵਿੱਚ ਚੱਲਣ ਦਾ ਉਪਦੇਸ਼ ਦਿੱਤਾ ਤੇ ਭੈ ਭਾਵਨੀ ਦੇ ਵਿੱਚ ਰਹਿਣਾ ਸਿਖਾਇਆ ਓਟ ਲੋਟ ਖਾਨਾ ਜੰਗੀ ਕੌਮ ਲਈ ਇਹ ਜੰਗੀ ਨਹੀਂ ਇਤਿਹਾਸ ਦੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ ਸਮਾਂ ਬੜਾ ਦੋ ਕਿਤਾਬਾਂ ਨੇ ਸਾਡੇ ਬੜੀਆਂ ਅਹਿਮ ਨੌਜਵਾਨ ਬੈਠੇ ਨੇ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਪੜਿਆ ਜਰੂਰ ਕਰੋ ਪਹਿਲੀ ਕਿਤਾਬ ਹੈ ਸਿੱਖ ਰਾਜ ਕਿਵੇਂ ਬਣਿਆ ਉਹ ਪੜ ਹੁੰਦੀ ਏ ਦੂਜੀ ਕਿਤਾਬ ਆ ਸਿੱਖ ਰਾਜ ਕਿਵੇਂ ਗਿਆ ਇਹ ਮਿੱਥੋਂ ਨਹੀਂ ਪੜ ਹੁੰਦੀ ਸ਼ਾਇਦ ਕੋਈ ਵੀ ਜਜ਼ਬਾਤ ਜਿਹੜਾ ਸਿੱਖੀ ਰੱਖਦਾ ਨਹੀਂ ਪੜ ਸਕੋ ਇਹ ਠੀਕ ਹੈ ਕੇ ਧਿਆਨ ਸਿੰਘ ਡੋਗਰੇ ਵੀ ਸਨ ਅੱਜ ਕਿਹੜੇ ਕੱਟਨੇ ਮਿਸ਼ਰ ਤੇਜਾ ਸਿੰਘ ਲਾਲ ਸਿੰਘ ਪਰ ਬੇਇਤفاقੀ ਤੇ ਸਾਡੀ ਵੀ ਸੀ ਜਿਸ ਦਿਨ ਕਾਬਰ ਪਸ਼ौरा ਸਿੰਘ ਨੂੰ ਫੜਿਆ ਸ਼ੇਰੇ ਪੰਜਾਬ ਦਾ ਪੁੱਤ ਸੀ ਅਟਕਦੇ ਕਿਲੇ ਦੇ ਵਿੱਚ ਉਹਨੂੰ ਮਾਰਨ ਲੱਗੇ ਮਾਰਨ ਵਾਲੇ ਵੀ ਬਾਹਰੋਂ ਸਿੱਖ ਹੀ ਸਨ ਬਦਕਿਸਮਤੀ ਇਸ ਉਹਨੇ ਪਤਾ ਕੀ ਕੀਤਾ ਉਹ ਕਹਿੰਦਾ ਸਰਦਾਰ ਜੀ ਮਾਰ ਤੁਸੀਂ ਦੇਣਾ ਪਰ ਇੱਕ ਮੇਰੇ ਤੇ ਹੁਣ ਕਿਰਪਾ ਕਰ ਰਹੇ ਹੋ ਮੇਰਾ ਸੰਸਕਾਰ ਨਾ ਕਰਿਓ ਉਥੇ ਮੇਰੀ ਸਮਾਦ ਬਣੇਗੀ ਲੋਕ ਆਉਣਗੇ ਤੇ ਕਹਿਣਗੇ ਕਿ ਸਿੱਖਾ ਦੇ ਸ਼ੇਰੇ ਪੰਜਾਬ ਦਾ ਪੁੱਤ ਮਾਰਦਤ ਇਹ ਸੁਨੇਹਾ ਚੰਗਾ ਨਹੀਂ ਜਾਣਾ ਮੇਰੀ ਯਾਦਗਾਰ ਨਾ ਬਣਾਇਓ ਉਹਨਾਂ ਨੇ ਉਹਨੂੰ ਵੱਢਿਆ ਤੇ ਵੱਢ ਕੇ اٹਕ ਦਰਿਆ ਦੇ ਵਿੱਚ ਰੋੜਿਆ ਖਾਨਾ ਜੰਗੀ ਆਪਸੀ ਫੋਟ ਇਹ ਕੌਮਾਂ ਦੇ ਵਾਸਤੇ ਕਦੀ ਚੰਗੀ ਨਹੀਂ ਹੁੰਦੀ ਹੈ ਗੁਰੂ ਨੇ ਇੱਕ ਪਰਿਵਾਰ ਬਣਾਇਆ ਖਾਲਸਾ ਪੰਥ ਅਸੀਂ ਇਕੱਠੇ ਹੋ ਕੇ ਪੰਥ ਦੇ ਵੱਡੇ ਹਿੱਤਾਂ ਦੇ ਲਈ ਸਾਰੇ ਹੀ ਆਪਣੇ ਨੇ ਪਰ ਜਿਨ੍ਹਾਂ ਦਾ ਮੁਖ आनंदपुर साहिब वाले ਤੇ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਉਹ ਸਾਰੇ ਹੀ ਆਪਣੇ ਨੇ ਆਪਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹੀਏ ਤੇ ਭੈ ਭਾਵਨੀ ਦੇ ਵਿੱਚ ਰਹਿ ਕੇ ਪੰਥ ਦੀ ਜੜ ਦੀ ਕਲਾ ਦੇ ਲਈ ਹਮੇਸ਼ਾ ਤਤਪਾ ਰਹੀਏ ਮੈਂ ਕਹਿਣਾ ਹੁੰਨਾ ਸਿੱਖਣਾ ਤੇ ਸਿੰਧੀ ਸਿੱਖਾਂ ਤੋਂ ਸਿੱਖ ਲਈਏ ਪਾਕਿਸਤਾਨ ਜਦੋਂ ਹੁੰਦੇ ਨੇ ਨਾ ਉਹ ਨਨਕਾਣਾ ਸਾਹਿਬ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਣ ਉਹ ਸੜਕਾਂ ਤੇ ਪਏ ਹੁੰਦੇ ਨੇ ਮੈਂ ਉਹਨਾਂ ਨੂੰ ਪੁੱਛਿਆ ਮਹਾਰਾਜ ਤੁਸੀਂ ਰਹਿਣਾ ਕਿੰ데 ਇੱਥੇ ਗੁਰੂ ਦੇ ਚਰਨਾ ਚ ਹੀ ਉਹ ਬਹੁਤ ਪਿਆਰ ਕਰਦੇ ਆਪਾਂ ਸਾਰੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਆਸ਼ੇ ਦੇ ਮੁਤਾਬਕ ਚੱਲੀਏ ਮੁਸ਼ਕਲਾਂ ਮਸਕਲਾਂ ਲੰਘ ਜਾਂਦੀਆਂ ਹੁੰਦੀਆਂ ਨੇ ਅੱਗੇ ਕਿਹੜਾ ਆਪਾਂ ਮੁਸ਼ਕਲਾਂ ਚੋਂ ਲੰਗੇ ਨਹੀਂ ਪਿਛਲੇ ਦਿਨੀ ਵੇਖੋ ਪਛਾਣ ਦਾ ਬੜਾ ਵੱਡਾ ਮਸਲਾ ਸਿੱਖਾਂ ਦੀ ਪਛਾਣ ਸਾਡੀ ਆਡੈਂਟੀ ਸਾਡੇ ਗੁਰੂ ਨੇ ਤੈਅ ਕੀਤੀ ਸਾਡੀ ਪਛਾਣ ਸਾਡੇ ਗੁਰੂ ਨੇ ਤੈਅ ਕੀਤੀ ਕਿਸੇ ਨੂੰ ਹੱਕ ਨਹੀਂ ਹੈ ਉਹ ਸਾਡੀ ਆਡੈਂਟੀ ਤੇ ਸਵਾਲ ਚੁੱਕੇ ਬੀਬਾ ਹਰ ਸਿਮਰਤ ਕੌਰ ਦੀ ਬਾਦਲ ਇਹ ਮੇਰੇ ਭੈਣ ਦੀ ਲੱਗਦੇ ਨੇ ਕਿਉਂਕਿ ਮੈਂ ਵੀ ਮਾਝੇ ਤੋਂ ਆ ਤੇ ਇਹ ਵੀ ਮਾਝੇ ਤੋਂ ਨੇ ਇਹਨਾਂ ਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਦੀ ਧਾਰਾ 25 ਬੀ ਜਿਹਦੇ ਵਿੱਚ ਸਾਨੂੰ ਕਿਸਾਧਾਰੀ Hindu ਕਿਹਾ ਉਹਦੇ ਬਾਰੇ ਜ਼ੋਰਦਾਰ ਆਵਾਜ਼ ਚੁੱਕੀ ਮੈਂ ਉਹਦੀ ਸ਼ਲਾਘਾ ਕਰਦਾ ਕਿਉਂ ਆ ਪਿਛੇ ਦੇ ਇੱਕ ਨੋਟੀਫਿਕੇਸ਼ਨ ਆਇਆ ਨਾ ਵੀ ਜਿਹੜੇ 에ਰਪੋਰਟਾਂ ਤੇ ਨੌਕਰੀਆਂ ਕਰਦੇ ਨੇ ਉਹ ਸਿੱਖ ਅੰਮ੍ਰਿਤਧਾਰੀ ਕਿਰਪਾਨਾ ਨਾ ਪਾਉਣ ਕੱਲ ਨੂੰ ਕਹਿਣਗੇ ਦੀ ਪੱਗਾ ਨਾ ਬਨੋ ਬਾਰਸੋ ਕਹਿਣਗੇ ਆ ढ़ाੜੇ ਚੰਗੇ ਨਹੀਂ ਕੀ ਕਰਾਂਗੇ ਆ ਇਹਦੀ ਜੜ ਕਿੱਥੇ ਐ ਉਸ ਜੜ ਨੂੰ ਸਾਡੇ ਭੈਣ ਜੀ ਨੇ ਉਖੜਿਆ ਅਸੀਂ ਸਿੱਖਾਂ ਸਾਡੀਆਂ ਰਵੈਤਾਂ ਨੇ ਸਾਡੇ ਚਿੰਨ ਨੇ ਸਾਡੇ ਕਕਾਰ ਨੇ ਔਰ ਇੱਕ ਕਾਰ ਸਾਨੂੰ ਸਾਡੇ ਗੁਰੂ ਨੇ ਦਿੱਤੇ ਨੇ ਜਦੋਂ ਗੁਰੂ ਨੇ ਦਿੱਤੇ ਨੇ ਤੇ ਆਪਾਂ ਪਾਵਾਂਗੇ 1925 ਚ ਅੰਗਰੇਜ਼ ਸੀ 1825 80 ਸਾਂ 1725 ਚ ਸਾਡਾ ਸੰਘਰਸ਼ ਸੀ ਹੁਣ ਕੀ ਸਰਕਾਰਾਂ ਬਦਲ ਦੇ ਨਾਲ ਸਿੱਖੀ ਬਦਲ ਜੂਗੀ ਸਿੱਖੀ ਤੇ ਗੁਰੂ ਆਲੀ ਰਹਿਣੀ ਆ ਨਾ ਇਹ ਦੇਸ਼ ਸਾਡਾ ਹੈ ਅਸੀਂ ਪਿਆਰ ਕਰਦੇ ਆ ਮੁਹੱਬਤ ਕਰਦੇ ਆ ਇਹਦੀ ਚੜ੍ਹਦੀ ਕਲਾ ਲਈ ਆਪਾਂ ਸਾਰੇ ਅਰਦਾਸਾਂ ਵੀ ਕਰਦੇ ਆ ਤੇ ਨਾਲ ਹੀ ਇਸ ਦੇਸ਼ ਦੇ ਵਿੱਚ ਜੋ ਸਾਡੀਆਂ ਮੰਗਾਂ ਨੇ ਬੰਦੀ ਸਿੰਘਾਂ ਦੀ ਗੱਲ ਚੱਲ ਰਹੀ ਹੈ ਕਿਤੇ ਜੇ ਕਸ਼ੋਰੀ ਲਾਲ ਚਟਕਈ ਜਿੰਨੂੰ 7 ਵਾਰ ਫਾਂਸੀ ਸੁਣਾਈ ਉਹਦੀ ਗੱਲ ਸੁਣੀ ਜਾ ਸਕਦੀ ਐ ਤੇ ਸਾਡੇ ਬੰਦੀ ਸਿੰਘਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ ਇਹ ਮੁੱਦਾ ਕੌਮ ਦਾ ਐ ਇਹ ਮੁੱਦਾ ਪੰਥ ਦਾ ਐ ਇਹ ਆਵਾਜ਼ ਬੀਬਾ ਜੀ ਚੁੱਕਦੇ ਨੇ ਸਾਡੇ ਭੈਣ ਜੀ ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਇਸ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਵੀ ਆਵਾਜ਼ਾਂ ਪੰਥ ਦੀ ਆਵਾਜ਼ ਬਣ ਜਿਹੜੀਆਂ ਵੀ ਮੈਂ ਕਹਿੰਨਾ ਸਾਡੇ ਭੈਣ ਜੀ ਵੀ ਸਰਦਾਰ ਜੀ ਹੋਰ ਵੀ ਪੰਜਾਬ ਵਿੱਚ ਸਾਰਿਆਂ ਦੀ ਮੈਂ ਗੱਲ ਕਰਦਾ ਇਹ ਆਵਾਜ਼ਾਂ ਚੜਦੀ ਕਲਾ 'ਚ ਰਹਿਣ ਅਸੀਂ ਗੁਰੂ ਲਈ ਬੋਲਦੇ ਰਹੀਏ ਚੱਲਦੇ ਰਹੀਏ ਜੇ ਗੁਰੂ ਪੰਥ ਵਾ ਤੇ ਅਸੀਂ ਆ ਆਪਾਂ ਸਾਰੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ ਖੰਡੇ ਬਾਟੇ ਦੀ ਪੌਲ ਸ਼ਕੀਏ ਮੈਂ ਅਕਾਲੀ ਵਰਕਰਾਂ ਨੂੰ ਇੱਕ ਸੁਨੇਹਾ ਲਾਉਂਗਾ ਪਹਿਲਾਂ ਇੱਕ ਬੋਲ ਹੁੰਦਾ ਸੀ ਹਮ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਆਰਾ ਹੈ ਜੱਥੇਦਾਰ ਦੀ ਹਸਿਆਤ ਵਿੱਚ ਮੈਂ ਆਖਦਾ ਖੁੱਲੇ ਦਾੜੇ ਰੱਖੀਏ ਮਤਲਬ ਸਾਬਤ ਸੂਰਤ ਹੋਈਏ ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ ਪ੍ਰਧਾਨ ਵਰਗੇ ਬਣੋ ਆਪਾਂ ਸਾਬਤ ਸੂਰਤ ਹੋਈਏ ਪਤਾ ਲੱਗੇ ਪਈਆ ਅਕਾਲੀ ਜਾ ਰਿਹਾ ਹੈ ਇਹ ਅਕਾਲੀ ਹੈ ਜਾਨ ਪੈ ਜਾਂਦੀ ਹੈ ਮੈਂ ਨੌਜਵਾਨਾਂ ਨੂੰ ਕਹਿੰਨਾ ਆਪਾਂ ਸਾਬਤ ਸੂਰਤ ਹੋਈਏ ਗੁਰੂ ਵਾਲੇ ਹੋਈਏ ਇੱਕ ਦੂਜੇ ਤੇ ਵਿਸ਼ਵਾਸ ਕਰੀਏ ਭਰੋਸਾ ਦਾਨ ਮੰਗਦੇ ਗੁਰੂ ਤੋਂ ਆਪਾਂ ਯਕੀਨ ਕਰੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ ਹਮੇਸ਼ਾ ਹੀ ਜਦੋਂ ਵੀ ਦਰਬਾਰ ਸਾਹਿਬ ਜਾਣੇ ਹਾਂ ਸਰੋਵਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਏ ਮੈਨੂੰ ਨਾ ਜਦੋਂ ਪੰਥ ਨੇ ਸੇਵਾਦਾਰੀ ਦਿੱਤੀ ਤੇ ਡੇਢ ਕਿ ਮਹੀਨਾ ਮੇਰੇ ਕੋਲੋਂ ਦਰਬਾਰ ਸਾਹਿਬ ਇਸ਼ਨਾਨ ਨਹੀਂ ਹੋਇਆ ਮੈਂ ਸਿੱਧਾ ਜਾ ਬੰਦਾ ਵਾਂ ਮੈਂ ਪੁੱਛਿਆ ਕਹਿੰਦੇ ਜੀ ਜਥੇਦਾਰਾਂ ਦਾ ਕੋਈ ਪ੍ਰੋਟੋਕਾਲ ਹੁੰਦਾ ਸ਼ਾਇਦ ਜਿੱਦਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ ਤੇ ਮੈਂ ਆਪਣੇ ਮਿੱਤਰਾਂ ਨੂੰ ਆਖਿਆ ਵੀ ਮੈਂ ਤੇ ਇਸ਼ਨਾਨ ਕਰਨਾ ਹੈ ਮੈਂ ਅੱਗੇ ਵੀ ਕਰਦਾ ਇਹ ਇਸ਼ਨਾਨ ਕਰਨ ਲਈ ਅਸੀਂ ਲੱਖਾਂ ਸ਼ਹਾਦਤਾਂ ਪਾ ਗਏ ਉੱਥੇ ਤਰਕ ਨਹੀਂ ਹੋ ਸਕਦਾ ਕੋਈ ਉੱਥੇ ਇਸ਼ਨਾਨ ਕੀਤਾ ਤੇ ਮਾੜੀ ਮੋਢ ਸਰੀਰ ਨੂੰ ਥਕਾਵਟ ਸੀ ਸਾਰੀ ਉੱਡ ਗਈ ਆਪਣੀ ਵਿਰਾਸਤ ਨਾਲ ਪਿਆਰ ਕਰੀਏ ਜਦੋਂ ਗੁਰੂ ਦੇ ਘਰ ਜਾਈਏ ਤੇ ਗੁਰੂ ਦੇ ਹੋ ਕੇ ਜਾਈਏ ਅਪਨੀ ਪੂਰੀ ਸ਼ਰਧਾ ਪੂਰੀ ਭਾਵਨਾ ਪੂਰੀ ਸੇਵਾ ਜੇ ਆਪਾਂ ਇਹ ਸਾਰਾ ਕੁਝ ਅਪਣਾ ਲਿਆ ਨਾ ਤੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ ਗੁਰੂ ਸਾਡੇ ਅੰਗ ਸੰਗਾ ਮੈਂ ਸੱਚੇ ਬਾਦਸ਼ਾਹ ਅਗੇ ਸਮੁੱਚੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਤੇ ਇਹ ਵੀ ਅਰਦਾਸ ਕਰਦਾ ਆਪਾਂ ਸਾਰੇ ਏਕਤਾ ਦੇ ਝੰਡੇ ਦੇ ਹੇਠਾਂ ਇਕੱਠੇ ਹੋ ਕੇ ਹਮੇਸ਼ਾ ਪੰਥਕ ਹਿੱਤਾਂ ਦੇ ਲਈ ਚੱਲੀਏ ਔਰ ਸਿੱਖ ਤਗੜਾ ਹੋਣਾ ਚਾਹੀਦਾ ਹੈ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਪਰਿਵਾਰਕ ਤੌਰ ਤੇ ਵੀ ਤੇ ਗੁਰੂ ਨੇ ਆਖਿਆ ਰਾਜਨੀਤਿਕ ਤੌਰ ਤੇ ਵੀ ਤਗੜੇ ਹੋਈ ਗਏ ਤਗੜੇ ਹੋਵਾਂਗੇ ਗੁਰੂ ਦੇ ਆਸ਼ੇ ਮੁਤਾਬਕ ਚੱਲ ਕੇ ਵਿਚਾਰਾਂ ਕਰਦੇ ਆ ਕਿਉਂਕਿ ਮੈਂ ਕਦੀ ਏਡੇ ਵੱਡੇ ਇਕੱਠਾਂ 'ਚ ਪਹਿਲਾਂ ਨਹੀਂ ਬੋਲੇ ਆ ਪਰ ਗੁਰੂ ਦਾ ਹਮੇਸ਼ਾ ਮੇਰੇ ਤੇ ਥਾਪੜਾ ਰਹਿੰਦਾ ਹੈ ਗੁਰੂ ਦੇ ਸੇਵਾਦਾਰ ਹ ਹਮੇਸ਼ਾ ਹੀ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਭਰਾ ਵੀ ਹਾਂ ਏਕ ਪਿਤਾ ਇੱਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਆਪਾਂ ਮਿਲ ਕੇ ਚੱਲੀਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਤਿਆਰ ਬਰ ਤਿਆਰ ਹੋਈਏ ਹਮੇਸ਼ਾ ਗੁਰੂ ਦਾ ਉਟ ਆਸਰਾ ਰੱਖੀਏ ਦੀ ਭੁੱਲ ਗਲਤੀ ਦੀ ਮਾਫੀ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਜਿਹੜੇ ਆਪਣੇ ਬਾਪੂ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਅੱਜ ਦੂਜੀ ਵਰਸੀ ਮਨਾ ਰਹੇ ਨੇ ਮੈਂ ਗੁਰੂ ਅਗੇ ਅਰਦਾਸ ਕਰਾਂਗਾ ਕਿ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਪੰਜਾਬ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਿੰਮਤ ਦੇ ਨਾਲ ਚੱਲਣ ਦਾ ਬਲ ਉਦਮ ਬਖਸ਼ਣ ਕੋਲ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ